ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਕਹਿ ਕੱਢ।
ਦੋ ਆ ਬਈ।
ਖਿੱਚ ਲੈ ਨੂੰ ਭੈਣ ਚੋਦ।
ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ ਖਿੱਚ, ਥੱਲੇ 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 ਲੈ ਥੱਲੇ। ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨਹੀਂ ਯਾਰ, ਮੂੰਹ ਚੋਦਾ ਆਏ ਆਏ ਨੂੰ ਗਵਾ ਇੱਧਰ ਨੂੰ।
ਇੱਥੋਂ ਦੱਸੀ ਬਈ, ਇੱਥੋਂ ਤਾਂ ਥੱਲੇ ਹੋਣਾ ਮੇਰੇ ਵਾਲਾ
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚ ਲਾ ਯਾਰ ਭੈਣ ਦੀ। ਇੱਧਰ ਕਿੱਧਰ ਬਾੜ ਦੀ?
ਆ ਬਾਈ ਮਾਰਨੀ ਉਹਨੇ ਯਾਰ
ਕਦੋਂ ਤੁਸੀਂ ਉੱਠੋ? ਮਾਫ ਕਰਨਾ, ਗਾਲ ਨਿਕਲਦੀ ਆ।
ਭੈਣ ਦੀ ਲ- ਉਹ ਭੈਣ
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ,
ਖਿੱਚ ਮੋਟਰ, ਖਿੱਚ ਖਿੱਚ।
ਜਵਾਕ ਮੂਰੇ
ਕੋਈ ਗੱਲ ਨਹੀਂ। ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋ ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਈ ਉਹਨੇ।
ਖਿੱਚਾ ਮੋੜ ਮੋੜ। ਕਿਰਾਂ ਰੁਲ ਗਈਆਂ।
ਹਾਂ ਬਈ,
ਰੁਲ ਗਈਆਂ ਕਿਹੜਾ ਦਾ ਥੱਲੇ।
ਪਿੰਡ 'ਚ, ਪਿੰਡ 'ਚ ਵੜ, ਪਿੰਡ 'ਚ, ਪਿੰਡ 'ਚ ਵੜ।
ਪਿੰਡ ਨੂੰ ਸੜਕ ਕਿਹੜੀ ਨਿਕਲੂਗੀ ਉੱਥੋਂ?
ਪਤਾ ਨਹੀਂ ਕਿਹੜੀ ਨੇ। ਕਿਆ ਗੱਡੀਆਂ ਓਏ?
ਚਾਰ ਗੱਡੀਆਂ ਬਈ, ਚਾਰ ਆ।
ਹੈਂ?
ਇਧਰ ਉੱਤੇ ਜਿਹੜੀ ਗੱਡੀ ਆ ਆ ਗਈ ਉੱਤੇ ਜਮਾ।
ਖਿੱਚ ਕੇ ਹੌਲੀ ਹੌਲੀ ਉਹਨਾਂ ਭੈਣ ਚੋਂ ਬਾਹਰ ਤੋਂ ਕੱਢ ਦੇ।
ਦੀ ਪੌਲਾ ਬਾਈ ਮੂਰੇ।
ਪਿੰਡ ਘੁੰਮ ਗਿਆ ਓਏ, ਆ ਫੇਰ ਘੁੰਮ ਗਿਆ।
ਹਾਂ,
ਸਕੂਟਰ ਜਿਹਾ ਨੱਪ ਦੇ।
ਸੋ ਜੇ ਤੁਸੀਂ ਅੱਜ ਨਾ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਇਹ ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਫਿਰ ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਕੋ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਕਿਹੜੇ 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 ਹੱਥ ਕਰਾਂ, ਕਿਹੜੇ ਹੱਥ ਕਰਾਂ? ਇੱਧਰ ਨੂੰ
ਇੱਧਰ ਮੋੜ ਦੇ, ਜਿੱਧਰ
ਹਾਂ,
ਮੇਰੇ ਸੱਜੇ
ਮਰਜ਼ੀ ਮੋੜ ਦੇ।
ਇੱਧਰ ਇੱਧਰ ਮੋੜ ਦੇ, ਇੱਧਰ ਮੋੜ।
ਸੱਜੇ ਸੱਜੇ।
ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੀ ਉੱਥੇ ਝੋਕਦੇ ਉੱਥੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਕੇ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ ਇੱਥੇ।
ਕਿੰਨਾ ਕੁ ਨੂੰ ਰੋਕ ਲੈਣਗੇ ਯਾਰ, ਕਿੰਨਾ ਕੁ ਨੂੰ ਨਾਕੇ ਲਾ ਦੇਣੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ। ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿੰਟ ਦੂਜੇ ਪਾਸੇ ਦੀ ਹੋ ਗਈਆਂ ਬਾਈ ਨੂੰ।
ਨਹੀਂ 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 ਨਹੀਂ, ਤੂੰ ਖਿੱਚੀ ਚੱਲ ਮਾੜਾ ਜਿਹਾ, ਆਹੀ ਆ ਯਾਰ।
ਦੋ ਉਹ ਮਗਰ ਆ ਬਾਈ।
ਹੈਂ, ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣੇ। ਉਹ ਪਿੰਡ 'ਚ ਵਾੜ ਦੇ, ਕਿਸੇ ਗਲੀ 'ਚ ਵਾੜ।
ਗੱਡੀਆਂ ਮੈਨੂੰ ਐ ਲੱਗਦਾ ਬਾਈ ਦੋ ਇਹਨਾਂ ਨੇ ਮੂਹਰੇ ਕਰ ਦਿੱਤੀਆਂ ਉਧਰ।
ਨਹੀਂ ਨਹੀਂ, ਤੂੰ ਕਰਾਂ ਪਿੰਡ 'ਚ ਤਾਂ ਵਾੜ। ਭਗਵੰਤ ਸਿੰਘ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿੰਘ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ, ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਦੀ। ਇਹ ਕਰ ਲੈ ਇਹਨੂੰ ਕਹਿ ਭੈਣ।
ਕਿੱਧਰ ਨੂੰ ਮੁੜਨਾ ਬਾਈ? ਹੈਂ?
ਨਹੀਂ ਨਹੀਂ, ਉਹ ਸਿੱਧਾ ਸਿੱਧਾ ਬਾੜ, ਸਿੱਧਾ ਬਾੜ, ਸਿੱਧਾ ਬਾੜ ਦੇ, ਸਿੱਧਾ ਯਾਰ, ਸਿੱਧਾ ਬਾੜ ਦੇ ਨਾ ਯਾਰ। ਗੁੱਸਾ
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਕੌਣ
ਹਾਂ,
ਟਰੈਕਟਰ ਮੂਹਰੇ ਕਰਦੇ
ਟਰੈਕਟਰ ਮੂਹਰੇ ਕਰਾਉਂਦੇ ਸੀ ਬਾਈ,
ਟਰੈਕਟਰ ਮੂਹਰੇ ਕਰਾਈ ਜਾਂਦੇ ਆ, ਕਹਿੰਦੇ ਚੋਰ ਆ ਮੂਹਰੇ ਕਰਦੇ।
ਭੈਣ ਚੋਦ। ਖਿੱਚ ਖਿੱਚ ਖਿੱਚ, ਚੋਰ ਆ ਕਹਿੰਦੇ
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ ਆ।
ਭੈਣ।
ਦੇਖ ਲਓ,
ਮੋੜ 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 ਮੋੜ।
ਉੱਤਰ ਕੇ ਭੱਜ ਲਈ ਮੇਜਰਾ ਮੋੜ ਛੇਤੀ, ਉੱਤਰ ਕੇ ਭੱਜ ਲਈ ਇਧਰ, ਉੱਤਰ ਕੇ ਭੱਜ ਲਿਆ।
ਹੈ ਖੜ ਜਾ, ਖੜ, ਮੋੜ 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 ਮੋੜ। ਤਾਕੀ ਲੱਗ ਲੱਗਿਆ ਓਏ। ਖੜ ਖੜ, ਮੋੜ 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 ਮੋੜ।
ਆ ਆ ਗਿਆ ਉੱਤੇ ਚੜ।
ਭੈਣ ਚ ਬਾੜ ਲਈ। ਮੋੜ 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 ਭੈਣ।
ਬਾਈ ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮੰਗ
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾ ਕਰਦੀ, ਦੇਖੋ ਆ ਗੁੰਡਾ ਕਰਦੀ, ਆ ਗੁੰਡਾ ਕਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾ ਕਰਦੀ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ। ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਜਰਾ ਗੱਡੀ ਵਿੱਚ ਉੱਤੇ।
ਉਹ ਰੇਡੀਓ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ punjabi ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ
ਅੱਗ ਲਾ ਦਿਓ ਹੀ ਮਾਰ ਦਿਓ,
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, ਲੱਖਾ ਸਿਧਾਣਾ ਘੇਰ ਲਿਆ, ਲੁਧਿਆਣੇ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਕੋ ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ,
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਓਏ ਲੋਕ ਫੁੱਦੂ ਆ।
ਉਹ ਰੇੜੀ ਵਾਲਾ ਵੀ ਉਧਰੋਂ ਲੰਘ ਜੇ।
ਰੇਡੀਓ ਨੂੰ ਕਹ ਹੁਣ ਤੱਕ ਕਿੱਥੋਂ
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆ, ਫਸ ਗਈ ਇਹਦੀ। ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ? ਭੈਣ ਚੋਦ ਪਿੰਡ ਦੇ
ਇਹ ਰਾਮਾ ਪਤਾ ਨਹੀਂ ਕਿਹੜਾ।
ਰਾਮਾ ਸ਼ਾਇਦ, ਰਾਮਾ ਪਿੰਡ ਆ
ਨਹੀਂ ਨਹੀਂ, ਇਹ ਤਾਂ ਯਾਰ ਜਿਹੜੇ ਸੀਗਾ ਉਹ ਤਾਂ ਪਿੰਡ ਦਾ ਵੀ ਪਤਾ ਨਹੀਂ ਲੱਗਿਆ,
ਹਿੱਸਾ ਚੱਕ ਲੈ, ਹਿੱਸਾ ਚੱਕ ਲਿਆ, ਹਿੱਸਾ ਚੱਕ। ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ, ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਚ? ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ ਭੈਣ ਚੋ ਉਹ ਟਰੈਕਟਰ ਜਾਂ ਨੇ ਮਰਵਾਤਾ ਸੀ ਉੱਥੇ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਟੀਕਾ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ, ਪੱਟ ਦੇਣ।
ਪੱਟ ਦਿੰਦੇ ਪੱਟ ਦਿੰਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੱਚੜਾਂ ਦਾ ਹਾਲ ਓਏ, ਬੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹ- ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਦੇ, ਮਾਰੀ ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ,
ਆਹ ਉੱਤੇ ਵਿੱਚ ਮਾਰੀ ਮਗਰ
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ। ਤੂੰ ਭੰਨ ਦਿਓ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ ਭੈਣ ਫੁੱਦੂ ਆ
ਤੁਸੀਂ ਖੜੇ ਆ ਕੱਛਾਂ 'ਚ ਹੱਥ ਤੇ ਆ ਬਾਈ ਇਹਨਾਂ ਦੇ।
ਇਹਨਾਂ ਨੂੰ ਇਹ ਨਹੀਂ ਪਤਾ।
ਵੀ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਪਦੇ ਬਾਰਾਂ 'ਚ ਵੀ ਨੀ ਨਿਕਲ ਸਕਦੇ। ਇੱਥੇ ਪਿੰਡ ਇਕੱਠਾ ਕਰ ਲਓ ਹੋਕਾ ਦੇ ਕੇ।
ਮੈਂ ਤੈਨੂੰ ਮੇਜਰਾ ਇਹ ਪਰਲੀ ਗਲੀ ਮੋੜਦਾ, ਗਲੀ ਭੀੜੀ ਸੀ ਇਹ।
ਉਹ ਤੂੰ ਲੌੜਿਆ ਆ ਭੈਣ, ਮੈਂ ਤੁਹਾਨੂੰ ਉਹਦੀ ਮੈਂ ਲੌੜ ਦੀ ਤੈਨੂੰ ਮੈਂ ਕਹੀ ਜਾਂਦਾ ਵੀ ਇਹ ਗੱਡੀ ਯਾਰ ਉਹ ਇੱਧਰ ਨੂੰ ਮੋੜ ਲਾ।
ਬਾਈ ਉਧਰ ਟਰੈਕਟਰ ਆ ਗਿਆ ਮੂਹਰੇ ਯਾਰ, ਮੈਂ ਕਿੱਧਰ ਟਰੈਕਟਰ 'ਚ ਬਾਈ ਦੀ ਗੱਡੀ ਮੂਹਰੇ।
ਤੈਨੂੰ ਉਹਦੀ ਕਹੇ ਮੈਂ ਗੱਡੀ ਪੁਲਿਸ ਦੀ ਆ।
ਮੈਂ ਤਾਂ ਕਿਹਾ ਬਾਈ ਸਿੰਪਲ ਸਕਾਰਪੀਓ ਆਉਂਦੀ ਆ ਮੈਨੂੰ।
ਆਹ ਜਣਾ ਬਾਹਰ ਗਿਆ ਇੱਕ ਭੈਣ ਦੇ ਯਾਰ। ਨਹੀਂ ਲੋਕਾਂ ਨੂੰ ਕਹਿ ਦੇ ਵੀ ਉਹਦੇ ਕਿ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ ਭੈਣ ਚੋਦ। ਹੋਰ।
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ,
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ। ਐ। ਨਾ ਨਹੀਂ ਭੈਣ ਜੀ ਦਾ ਮਾੜਾ ਜਿਹਾ ਪਿੰਡ ਚ ਹੁੱਕਾ ਹੱਕਾ ਵੱਜ ਜੇ ਫਿਰ ਤਾਂ ਠੀਕ ਆ, ਲੋਕ ਇਕੱਠੇ ਭੈਣ ਦਾ ਘਰਾਂ ਲ- ਲੋਕਾਂ ਨੂੰ ਆਹ ਦੇਖ ਵਿੱਚ ਫੋਨ ਦੱਬੀ ਤੁਰੇ ਜਾਂਦੇ ਆ, ਭੈਣ ਦੀ।
ਹੋਕਾ ਬਾਈ ਦੇਵੇ ਕੌਣ ਹੁਣ, ਉਹ ਤਾਂ ਉਹ ਖੜੇ ਆ। ਇਹ ਤਾਂ ਹੁਣ ਲੋਕਾਂ ਨੂੰ
ਉਹ
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ। ਨਾਲੇ ਪਤਾ ਲੱਗ ਗਿਆ ਉਹਨੂੰ ਵੀ ਲੱਖਾ ਬਾਈ। ਤਮਾਸ਼ਾ ਦੇਖੀ ਜਾਂਦੇ ਆ ਖੜੇ ਯਾਰ।
ਕੌਣ ਤਮਾਸ਼ੇ ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਲਾ ਕੀ ਆ, ਪਤਾ ਨਹੀਂ ਗੁਰਦੁਆਰਾ ਕੀ ਆ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਆਹ ਮਤਲਬ ਕੀ ਆ, ਗੁਰਦੁਆਰਾ ਕੀ ਆ ਇਹ?
ਖੜਨ ਨਹੀਂ ਦਿੰਦੇ। ਉਹ ਮੂਹਰੇ
ਖੜਨ ਨਹੀਂ ਦਿੰਦੇ ਭੈਣ ਦੇ
ਉਹ ਬਾਹਰ ਡਵਾਈ
ਜਾ ਕੇ ਲੱਗਣ ਲੱਗ ਗਏ,
ਯਾਰ, ਉਹ ਖੜੇ ਨੇ, ਖੜਨ ਨਹੀਂ ਦਿੰਦੇ ਉਹ ਦੇਖੋ।
ਜਾਂਦੇ ਆ ਲੋਕਾਂ ਦੇ।
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦਿੰਦੇ, ਕਿੰਨੇ ਹੋਣੇ ਆ ਪੁਲਿਸ ਵਾਲੇ? ਪੰਜਾਹ ਜਣੇ ਹੋਣੇ ਤਾਂ ਇੰਨਾ। ਭੈਣ ਚੋ, ਤੇਰੇ ਵਾਲਾ ਫੋਨ ਚੱਲਦਾ? ਕਿਹਨੂੰ ਫੋਨ ਲਾ ਨਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣਗੇ ਬਾਈ ਉਹ ਕਹਿੰਦਾ ਕਹਿੰਦਾ ਸ਼ੀਸ਼ਾ ਭੰਨਣਗੇ।
ਕੋਈ ਨਹੀਂ, ਕੋਈ ਨਹੀਂ, ਭੰਨ ਦੋ ਯਾਰ, ਭੰਨ ਆ ਦੇ, ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ, ਭੰਨ ਦੋ।
ਆ ਭੰਨਤਾ, ਉਹ ਭੰਨਤਾ।
ਆ ਦੇਖੋ ਬੱਚੜੋ, ਆ ਆ ਬੱਚੜ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।